ਤਾਂ ਉਹਨਾਂ ਨੇ ਪਾਈਆਂ ਹੋਣਗੀਆਂ ਜਿਹੜੀਆਂ ਜਿੰਨੀਆਂ ਮੰਗਾਂ, ਉਹਨਾਂ ਨੂੰ ਪਤਾ ਵੀ ਕਿਹੜੀ ਨੁਕਤਾਚੀਨੀ ਕਰੀ ਜਾਂਦੇ ਨੇ, ਉਹ ਕਿਵੇਂ ਵਗ ਗਿਆ ਜੀ ਇਹ ਲੀਡਰ। ਹੁਣ ਮੇਰੀ 73 ਸਾਲ ਦੀ ਉਮਰ ਹੈ, ਮੈਂ ਭੱਜ ਤਾਂ ਸਕਦਾ ਨਹੀਂਗਾ।
ਜਿਹੜਾ ਫੈਸਲਾ ਲਿਆ ਉਦੋਂ ਗਲਤ ਲਿਆ, ਕਈ ਬੰਦੇ ਇਹ ਚੀਜ਼ ਦਾ ਸਵਾਲ ਚੱਕ ਰਹੇ ਨੇ ਵੀ ਫੈਸਲਾ
ਵਾਹ ਕਹਦੇ ਜੱਚ ਕੇ ਲਾਵਾਂਗੇ ਜਿੰਨਾ ਚਿਰ ਭਾਨਾ ਰਿਹਾ ਨਹੀਂ ਹੁੰਦਾ।
ਹਾਂਜੀ, ਆਪਣੇ ਨਾਲ ਬੈਠੇ ਨੇ ਜੀ ਰੁਲਦੂ ਮਾਨਸਾ, ਤੇ ਅੱਜ ਇਹਨਾਂ ਨਾਲ ਅਸੀਂ ਗੱਲਬਾਤ ਇਹ ਕਰਨੀ ਹੈ ਵੀ ਜਿਹੜਾ 13 ਤਰੀਕ ਨੂੰ ਦਿੱਲੀ ਧਰਨਾ ਲੱਗਣ ਜਾ ਰਿਹਾ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇ ਦੇਣ ਇਹ ਸਾਨੂੰ। ਉਹ ਧਰਨਾ ਲਾਏ ਬਿਨਾਂ ਕੋਈ ਇਹ ਮਸਲੇ ਦਾ ਹੱਲ ਹੋ ਸਕਦਾ ਜਾਂ ਨਹੀਂ ਹੋ ਸਕਦਾ? ਪ੍ਰਧਾਨ ਜੀ, ਸਾਨੂੰ ਇਹ ਚੀਜ਼ ਦੱਸੋ।
ਇਹ ਧਰਨਾ ਜੇ ਮੈਂ ਤੁਹਾਨੂੰ ਕਹਿੰਦਾ ਵੀ ਜਦੋਂ ਆਪਾਂ ਮੋਰਚਾ ਜਿੱਤ ਕੇ ਦਿੱਲੀ ਤੋਂ ਆ ਗਏ ਸੀਗੇ, ਉਦੋਂ ਉਹ ਜਥੇਬੰਦੀਆਂ ਤਿੰਨ ਹਿੱਸਿਆਂ 'ਚ ਵੰਡੀਆਂ ਗਈਆਂ ਸੀ।
ਹਾਂਜੀ, ਠੀਕ ਹੈ।
ਇੱਕ ਅਸੀਂ ਇਲੈਕਸ਼ਨਾਂ 'ਚ ਵਗ ਗਏ ਸੀਗੇ।
ਹਾਂਜੀ।
ਇੱਕ ਕਹਿੰਦੇ ਸੀ ਬਾਈਕਾਟ ਕਰਾਂਗੇ।
ਹਾਂਜੀ।
ਕੁਛ ਕਹਿੰਦੇ ਸੀਗੇ ਵੀ ਮਤਲਬ ਅਸੀਂ ਵੋਟ ਪਾਵਾਂਗੇ।
ਹਾਂਜੀ।
ਤਾਂ ਉਹ ਚੱਲਦੇ ਚਲਾਉਂਦੇ 4 ਮਹੀਨਿਆਂ ਲਈ ਸਾਨੂੰ ਸਸਪੈਂਡ ਕਰਤਾ।
ਹਾਂਜੀ।
ਅਸੀਂ 4 ਮਹੀਨੇ ਮੁੜ ਕੇ ਬਹਾਲ ਹੋ ਗਏ।
ਹਾਂਜੀ।
ਤਾਂ ਜਿਹੜੀਆਂ ਸਾਡੀਆਂ ਉਹ 32 ਜਥੇਬੰਦੀਆਂ ਅਸੀਂ ਲੜ ਕੇ ਆਏ ਸੀ, ਉਹ 'ਚੋਂ ਹੁਣ ਸਾਡੀਆਂ ਚਾਰ ਜਥੇਬੰਦੀਆਂ ਬਾਹਰ ਰਹਿ ਗਈਆਂ।
ਹਾਂਜੀ,
ਡੱਲੇਵਾਲ, ਸਰਜੀਤ ਫੂਲ, ਸੰਘਾ ਤੇ ਸਰਸਾ।
ਹਾਂਜੀ, ਹਾਂਜੀ।
ਉਦੋਂ ਬਾਅਦ ਉਹਨਾਂ ਨਾਲ ਨਵੀਆਂ ਜਥੇਬੰਦੀਆਂ ਰਲੀਆਂ। ਦੂਜੀਆਂ ਸਾਰੀਆਂ ਮੋਰਚਾ ਜਿਹੜਾ ਪਹਿਲਾਂ ਪੱਕਾ ਮੋਰਚਾ ਹੈ, ਉਹ ਦੂਜੀਆਂ ਜਥੇਬੰਦੀਆਂ ਸਾਡੇ ਨਾਲ ਨੇ।
ਹਾਂਜੀ।
ਰਾਜਾਂ ਨਾਲ ਪੰਜ ਜਥੇਬੰਦੀਆਂ ਬਾਗੇ ਤੇ ਉਹ ਮੁੜ ਕੇ ਵਿੱਚ ਜਦ ਆ ਗਿਆ ਮੋਰਚੇ ਦੇ, ਤਾਂ ਕਹਿ ਦਈਏ 37 ਹੋ ਗਈਆਂ।
ਹਾਂਜੀ।
ਜੇ ਪੁਰਾਣੀਆਂ ਚੋਂ ਕਹਿ ਦੂੰ ਤਾਂ ਸਾਡੀਆਂ ਚਾਰ ਜਥੇਬੰਦੀਆਂ ਬਾਹਰ ਗਈਆਂ, ਦੂਜੀਆਂ ਅਸੀਂ ਸਾਰੀਆਂ ਇਕੱਠੀਆਂ ਹੋ ਗਈਆਂ।
ਹਾਂਜੀ।
ਉੱਥੇ ਆਪਣੀਆਂ ਮੰਗਾਂ ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ, ਮਤਲਬ ਸਰਕਾਰ ਨੇ ਮੰਨ ਲਈਆਂ ਤੀਆਂ।
ਹਾਂਜੀ, ਹਾਂਜੀ।
ਦੂਜੀਆਂ ਮੰਗਾਂ ਜਿਵੇਂ ਸਰਕਾਰੀ ਖਰੀਦ ਹੈ, ਸਾਡੇ ਤੇ ਪਰਚੇ ਦਰਜ ਹੋ ਗਏ, ਜਾਂ ਲਖਮੀਰ ਖੀਰੀ ਵਾਲਾ ਹੋ ਗਿਆ, ਮਤਲਬ 10,000 ਪੈਨਸ਼ਨ ਵਾਲਾ ਹੋ ਗਿਆ, ਇਹ ਮੰਗਾਂ ਅਸੀਂ ਪੰਜਾਬ ਚੋਂ ਨਹੀਂ ਲੈ ਕੇ ਗਏ ਸੀ। ਇਹ ਉੱਥੇ ਜਾ ਕੇ ਮੰਗਾਂ ਆਈਆਂ ਤੀਆਂ। ਇਹ ਸਾਰੀਆਂ ਮੰਗਾਂ ਲਿਖ ਕੇ ਅਸੀਂ ਮਤਲਬ ਸਰਕਾਰ ਨੂੰ ਦੇ ਆਏ ਸੀਗੇ। ਸਰਕਾਰ ਨੇ ਸਾਨੂੰ ਭਰੋਸਾ ਦਵਾਤਾ ਸੀਗਾ ਵੀ ਅਸੀਂ ਇਹਨਾਂ ਨੂੰ ਲਾਗੂ ਕਰ ਦਾਂਗੇ। ਉਹਨਾਂ ਨੇ ਹਜੇ ਤੱਕ ਲਾਗੂ ਨਹੀਂ ਕਰੀਆਂ। ਦੇਖੋ, ਅਸੀਂ ਹਜੇ ਸੋਚਦੇ ਸੀਗੇ ਵੀ ਮਤਲਬ 2024 ਚ ਵੋਟਾਂ ਪੈਣ ਵਾਲੀਆਂ ਨੇਗੀਆਂ, ਵਾਰੀ-ਵਾਰੀ ਮੋਰਚੇ ਲਾਉਣੇ, ਕਾਮਯਾਬ ਕਰਨੇ ਬਹੁਤ ਔਖੇ ਨੇਗੇ।
ਹਾਂਜੀ।
ਇਹ ਦੂਜਾ ਧੜਾ ਮਤਲਬ ਉਹ ਲੈ ਕੇ ਜਾ ਰਿਹਾ ਹੈਗਾ ਆਪਣਾ ਜੀਤ ਡੱਲੇ ਵਾਲਾ ਕਹਦੇ, ਜਿੰਨੇ ਉਹਦੇ ਨਾਲ ਜਥੇਬੰਦੀਆਂ ਨੇਗੀਆਂ। ਚਲੋ ਠੀਕ ਹੈ, ਅਸੀਂ 16 ਨੂੰ ਬੰਦ ਕਰ ਰਹੇ ਹਾਂ, 18 ਦੀ ਸਾਡੀ ਮੀਟਿੰਗ ਹੈ ਸਾਡੀਆਂ ਜਥੇਬੰਦੀਆਂ ਦੀ। ਅਸੀਂ ਗਾਹਾਂ ਵਾਲਾ ਕੀ ਪ੍ਰੋਗਰਾਮ ਦੇਣਾ 18 ਦੀ ਮੀਟਿੰਗ 'ਚ ਦੇਵਾਂਗੇ। ਹਜੇ ਤਾਂ ਇੰਨੇ ਹੀ ਕੰਮ ਹੈ ਇਹ। ਮਤਲਬ ਉਹ ਮੰਗਾਂ 'ਚ ਤਾਂ ਉਹਨਾਂ ਨੇ ਪਾਈਆਂ ਹੋਣਗੀਆਂ ਜਿਹੜੀਆਂ ਜਿੰਨੀਆਂ ਮੰਗਾਂ, ਉਹਨਾਂ ਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਮੰਗਾਂ ਤੇ ਉਹ ਜਾ ਰਹੇ ਨੇਗੇ। ਚਲੋ ਜੇ ਮੰਗਾਂ ਮਨਾ ਲਿਆਉਣਗੇ ਤਾਂ ਸ਼ਾਬਾਸ਼ ਹੈ, ਜੇ ਕੋਈ ਮੰਗ ਮੰਨੀ ਜਾਵੇ, ਇਹੀ ਗੱਲ ਹੈ।
13 ਤਰੀਕ ਨੂੰ ਜਿਹੜਾ ਮੰਨ ਕੇ ਚੱਲੋ ਦਿੱਲੀ ਜਾਣਾ, ਉਹਦੇ ਵਿੱਚ ਤੁਹਾਡੇ ਵਾਲੀ ਜਥੇਬੰਦੀ ਨਹੀਂ ਜਾ ਰਹੀ?
ਨਹੀਂ ਨਹੀਂ, ਸਾਡੀਆਂ ਜਿਹੜੀਆਂ 37 ਜਥੇਬੰਦੀਆਂ 'ਚ ਕੋਈ ਨਹੀਂ ਜਾ ਰਿਹਾ।
ਅੱਛਾ, ਤੁਸੀਂ ਸਭ ਤੋਂ ਪਹਿਲਾਂ ਮੀਟਿੰਗ ਕਰਨੀ ਹੈ?
ਪਹਿਲਾਂ ਅਸੀਂ ਮੀਟਿੰਗ ਕਰ ਰਹੇ ਹਾਂ 18 ਤਰੀਕ ਨੂੰ।
ਇਹ ਤੁਸੀਂ ਆਪਦੇ ਪੱਧਰ ਤੇ ਕਰ ਰਹੇ ਹੋ ਜਾਂ ਸਰਕਾਰ ਨਾਲ ਹੈ?
ਨਹੀਂ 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 ਨਹੀਂ, ਸਾਡੇ ਆਪਦੇ ਪੱਧਰ ਤੇ ਮੀਟਿੰਗ ਹੈਗੀ। ਮਤਲਬ ਆਹ ਜਿਹੜਾ ਆਹੀ ਮਹੀਨਾ ਚੱਲ ਰਿਹਾ 18, ਇਸੇ ਮਹੀਨੇ 'ਚ ਕਰ ਰਹੇ ਹਾਂਗੇ।
18 ਫਰਵਰੀ ਨੂੰ। ਠੀਕ ਹੈ।
ਇਹ ਨਹੀਂ ਹੈਗਾ ਵੀ ਹਜੇ ਮਤਲਬ ਅਸੀਂ ਕਰਨਾ ਕੀ ਹੈ, ਉਹ ਮੈਂ ਉਦੋਂ ਮੀਟਿੰਗ 'ਚ ਹੀ ਕਿਹਾ ਜੋ, ਪਹਿਲਾਂ ਕੁਝ ਨਹੀਂ ਕਹਿ ਸਕਦਾ ਕੀ ਸੋਚਿਆ ਜਾ ਸਕਦਾ, ਕੀ ਬਣਦਾ ਹੈਗਾ। 16 ਦਾ ਬੰਦ ਸਾਡਾ ਮੁਕੰਮਲ ਆ।
16 ਬੰਦ, ਪੰਜਾਬ ਬੰਦ?
ਨਾ ਜੀ, ਭਾਰਤ ਬੰਦ।
ਭਾਰਤ ਬੰਦ 16 ਨੂੰ।
ਭਾਰਤ ਬੰਦ 16 ਦਾ 500 ਜ਼ਿਲ੍ਹੇ ਦੇ ਵਿੱਚ ਪੂਰਾ ਪ੍ਰਬੰਧ ਹੋ ਗਿਆ। ਪੰਜਾਬ 'ਚ ਤਾਂ ਅਸੀਂ ਟਰੱਕ ਯੂਨੀਅਨ ਨਾਲ, ਆੜ੍ਹਤੀਆ ਯੂਨੀਅਨ ਨਾਲ, ਸਾਡੇ ਨਾਲ ਸਾਰੀ ਜਿੰਨੀਆਂ ਵੀ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ, ਸਾਡੀਆਂ ਮੀਟਿੰਗਾਂ ਹੋ ਗਈਆਂ। ਹੁਣ ਰਾਤ ਸਾਡੀ ਟਰੱਕ ਯੂਨੀਅਨ ਮੀਟਿੰਗ ਹੋਈ ਹੈ ਉਹਨਾਂ ਆਗੂਆਂ ਨਾਲ, ਪੂਰਾ ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਬੰਦ ਰੱਖਾਂ। ਟਰਾਂਸਪੋਰਟ ਵਾਲਿਆਂ ਨਾਲ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ।
ਇਹ ਅਸੀਂ 16 ਨੂੰ ਭਾਰਤ ਬੰਦ ਕਰਾਂਗੇ। ਮੰਗਾਂ ਸਾਡੀਆਂ ਵੀ ਉਹੀ ਨੇ।
ਮੰਗਾਂ ਸੇਮ ਨੇ ਜੇ।
ਮੰਗਾਂ ਸੇਮ ਹੀ ਨੇ ਮੰਗਾਂ।
ਤੇ ਇੱਕ ਗੱਲ ਹੋਰ ਦੱਸੋ, ਜੇ 16 ਤੋਂ ਪਹਿਲਾਂ ਤੁਹਾਡਾ ਮਸਲਾ ਹੱਲ ਕਰਦੀ ਹੈ ਜਾਂ ਸਰਕਾਰ ਕੋਈ ਮਿਲਣ ਦੀ ਗੱਲ ਕਰਦੀ ਹੈ, ਫੇਰ ਬੰਦ, ਫੇਰ ਵੀ ਬੰਦ ਹੈ ਭਾਰਤ?
ਨਹੀਂ, ਬੰਦ ਤਾਂ ਰਹੂਗਾ ਹੀ ਰਹੂਗਾ, ਮੇਰਾ ਖਿਆਲ ਹੈ। ਫਿਰ ਮੈਂ ਥੋੜ੍ਹਾ ਜਿਹਾ, ਉਹ ਤਾਂ ਵੱਡੇ ਲੀਡਰ ਨੇ, ਉਹ ਕੀ ਸੋਚਣ ਮੈਂ ਨਹੀਂ ਉਹਦੇ ਬਾਰੇ ਕਹਿ ਸਕਦਾ ਵੀ ਕੀ ਬਣੇ। ਜੇ ਮੈਂ ਕਹਿਣਾ ਫਿਰ ਜੇ ਸਰਕਾਰ ਸਾਰੀਆਂ ਮੰਗਾਂ ਮੰਨ ਜਾਂਦੀ ਹੈ, ਫਿਰ ਆਪਾਂ ਜ਼ਰੂਰੀ ਆ ਵੀ ਬੰਦ ਕਰਨਾ। ਮੇਰੀ ਜਿਹੜੀ ਰਾਏ ਹੈ, ਨਿੱਜੀ ਰਾਏ ਹੈ। ਹੁਣ ਜੇ ਮੰਗਾਂ ਨਹੀਂ ਮੰਨਦੀ ਫਿਰ ਬੰਦ ਕਰਾਂਗੇ, ਜੇ ਮੰਨ ਜਾਂਦੀ ਹੈ, ਮੰਨ ਕਰੋ ਸਾਡੀਆਂ ਉਹ ਜਥੇਬੰਦੀਆਂ ਦਿੱਲੀ ਜਾਂਦੀਆਂ, ਜੇ ਉਹਨਾਂ ਦੀਆਂ ਮੰਗਾਂ ਮੰਨ ਜਾਂਦੀ ਹੈ ਸਰਕਾਰ, ਫਿਰ ਜ਼ਰੂਰੀ ਹੈ ਕੋਈ ਦਿੱਲੀ ਜਾਣਾ? ਜੇ ਨਾ ਮੰਨਣਗੇ ਫਿਰ ਬੰਦਾ ਜਿੰਨਾ ਕੁ ਉਹਨੇ ਉਲੀਕਿਆ ਪ੍ਰੋਗਰਾਮ ਓਨਾ ਉਹ ਜਾਣਾ ਪਊਗਾ।
ਤੇ 13 ਤਰੀਕ ਨੂੰ ਉਹ ਧਰਨੇ ਨੂੰ ਉੱਥੇ ਰੋਕਣ ਵਾਸਤੇ, ਜਾਣ ਤੋਂ ਰੋਕਣ ਵਾਸਤੇ ਬਹੁਤ ਵੱਡੀ ਤਿਆਰੀ 'ਚ ਸਰਕਾਰ ਲੱਗੀ ਹੋਈ ਹੈ। ਅੱਜ ਬਾਰਡਰ ਤੇ 144 ਧਾਰਾ ਵੀ ਲਾਤੀ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਉਹ ਇਹ ਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਹੁਣ ਤੁਸੀਂ ਮੇਰੀ ਗੱਲ ਸੁਣੋ, ਆਪਾਂ ਨੇ 3 ਤਰੀਕ ਨੂੰ ਜਾਣਾ ਸੀਗਾ ਮੁੱਖ ਮੰਤਰੀ ਦੀ ਕੋਠੀ ਤੇ। ਅਸੀਂ ਜਿੰਨੇ ਵੱਡੇ ਲੀਡਰ ਸੀਗੇ, ਮਤਲਬ ਸਾਨੂੰ ਘਰੇ ਹੀ ਘੇਰ ਲਿਆ। ਠੀਕ ਹੈ ਨਾ? ਲੱਖੇ ਨੇ ਉਪਰਾਲਾ ਕਰਿਆ, ਸਰਜੀਤ ਨੇ ਉਪਰਾਲਾ ਕਰਿਆ, ਦੂਜੇ ਇੱਕ ਦੋ ਲੀਡਰਾਂ ਨੇ ਉਪਰਾਲਾ ਕਰਿਆ, ਕੋਈ ਮਾੜਾ ਤਾਂ ਨਹੀਂ ਕਰਿਆ, ਬੰਦੇ ਹਿੰਮਤ ਕਰਕੇ ਉੱਥੇ ਵਗ ਗਏ। ਹੁਣ ਉਹਨਾਂ ਤੇ ਨੁਕਤਾਚੀਨੀ ਕਰੀ ਜਾਂਦੇ ਨੇ, ਉਹ ਕਿਵੇਂ ਵਗ ਗਿਆ ਜੀ ਇਹ ਲੀਡਰ? ਹੁਣ ਮੇਰੀ 73 ਸਾਲ ਦੀ ਉਮਰ ਹੈ, ਮੈਂ ਭੱਜ ਤਾਂ ਸਕਦਾ ਨਹੀਂਗਾ, ਮੈਂ ਤਾਂ ਗੱਡੀ ਤੇ ਜਾਣਾ, ਉਹ ਗੱਡੀ ਉਹਨਾਂ ਨੇ ਜਾਣ ਨਹੀਂ ਦਿੱਤੀ। ਜਿਵੇਂ ਰਾਤ ਨੂੰ ਮੇਰੇ ਘਰ ਤੇ ਮਤਲਬ ਜੇ ਕਦੇ ਘੇਰਾ ਪਾ ਲਿਆ ਕੇ, ਮੈਨੂੰ ਤਾਂ ਤੜਕੇ 6 ਵਜੇ ਪਤਾ ਲੱਗਿਆ। ਤੇ ਹੁਣ ਹਰ ਇੱਕ ਲੱਖੇ ਦੇ ਖਿਲਾਫ ਬੋਲੀ ਜਾਂਦਾ। ਉਹ ਪਤੰਦਰੋਂ ਗਿਆ ਹੈ ਬੰਦਾ, ਮਤਲਬ ਉੱਥੇ ਜਾ ਕੇ ਮਤਲਬ ਬਚ ਤਾਂ ਨਾ ਮੋਰਚੇ ਨੂੰ ਕੱਢ ਕੇ ਲਿਆ। ਮੈਂ ਕਹਿੰਦਾ ਸਿਆਣਪ ਹੈ ਲੱਖੇ ਦੀ ਇਹ ਵੱਡੀ। ਜੇ ਨਾ ਬਾਈ ਚਾਂਸ ਨਾ ਜਾਇਆ ਜਾਂਦਾ, ਨੌਜਵਾਨੀ ਗਰਮ ਹੁੰਦੀ ਹੁੰਦੀ ਹੈ ਹਮੇਸ਼ਾ ਵਾਸਤੇ। ਸਰਕਾਰ ਤਾਂ ਚਾਹੁੰਦੀ ਹੈ ਵੀ ਇਹ ਸਾਡੇ ਚਾਰ ਰੋੜੇ ਮਾਰਨ, ਫਿਰ ਅਸੀਂ ਇਹਨਾਂ ਨੂੰ ਕੁੱਟੀਏ। ਇਹ ਸਿਆਣਪ ਸਾਡੇ ਜੇ ਐਸਾ ਜਿਹੜਾ ਸਾਲ ਅੰਦੋਲਨ ਲੜਿਆ, ਸਾਡੇ ਲੀਡਰਾਂ ਦੀ ਸਿਆਣਪ ਇਹੀ ਰਹੀ ਤੇ ਅਸੀਂ ਬਚਾ ਕੇ ਅੰਦੋਲਨ ਨੂੰ ਕੱਢ ਲਏ। ਇਹੀ ਸਿਆਣਪ ਲੱਖੇ ਹੋਰਾਂ ਨੇ ਕਰੀ ਹੈ, ਉਹ ਅੰਦੋਲਨ ਨੂੰ ਕੱਢ ਲਏ। ਹੁਣ ਜੇ ਕਹਿੰਦੇ ਵੀ 6 ਤਰੀਕ ਨੂੰ ਨਾ ਛੱਡਿਆ, ਆਹ 10 ਤਰੀਕ ਨੂੰ ਨਾ ਛੱਡਿਆ, ਫੇਰ ਕਿਹੜਾ ਮਖਾਂ ਅਸੀਂ ਸੰਘਰਸ਼ ਛੱਡ ਗਏ?
10 ਤਰੀਕ ਨੂੰ।
ਅਸੀਂ ਤੇ ਇਸ ਕੰਮ ਤੇ ਫੇਰ ਤਿਆਰ ਬਰ ਤਿਆਰ ਆਂਗੇ। ਅੱਜ ਫੇਰ ਮਤਲਬ ਉੱਤੇ ਗੱਲ ਕਰਾਂਗੇ, ਮੀਟਿੰਗ ਹੈ ਸਾਡੀ। ਇਹ ਮੇਰਾ ਖਿਆਲ ਹੈ ਜੇ ਅੰਦੋਲਨ ਹਮੇਸ਼ਾ ਸਾਨੂੰ ਤਾਂ ਸਾਡੇ ਗੁਰੂਆਂ ਨੇ ਸਿਖਾਇਆ। ਮਤਲਬ ਗੁਰੂ ਦਾ ਸੀਸ ਕੱਟਿਆ ਜਾ ਰਿਹਾ ਸੀ, ਦੂਜੇ ਸਿੰਘਾਂ ਨੇ ਕਿਹਾ ਜੀ ਹੁਕਮ ਕਰੋ, ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਾਂਗੇ। ਕਹਿੰਦਾ ਨਹੀਂ, ਭਾਣਾ ਮੰਨੋ। ਅਸੀਂ ਅੰਦੋਲਨ ਨੂੰ ਭਾਣਾ ਮੰਨ ਕੇ ਚਲਾਉਂਦੇ ਆ ਤੇ ਭਾਣੇ ਮੰਨ ਕੇ ਸਾਨੂੰ ਚਲਾਉਣਾ ਚਾਹੀਦਾ ਹੈ। ਮੈਂ ਦੁਬਾਰਾ ਫੇਰ ਕਹਿਣਾ, ਜਿਹੜੇ ਸਾਡੇ ਲੀਡਰ 3 ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਪਹੁੰਚੇ ਨੇ, ਉਹ ਵਧਾਈ ਦੇ ਪਾਤਰ ਨੇ। ਤੇ ਅੱਜ ਵੀ ਮੈਂ ਲੱਖੇ ਦਾ ਫੋਨ ਆਇਆ ਸੀ, ਮੈਂ ਭੋਗ 'ਚ ਉਲਝਿਆ, ਮੈਂ ਸੁਣਿਆ, ਮੈਂ ਦੁਬਾਰੇ ਕਰਦਾ ਗੱਲ। ਜੇ ਕੋਈ ਮੀਟਿੰਗ ਸੱਦੀ ਆ ਤਾਂ ਮੀਟਿੰਗ ਸੱਦ ਕੇ ਗਾਹਾਂ ਵਾਲਾ ਐਲਾਨ ਕਰਾਂਗੇ।
ਇੱਕ ਚੀਜ਼ ਬਸ ਇਹ ਦੱਸ ਦਿਓ ਪ੍ਰਧਾਨ ਜੀ ਤੁਸੀਂ ਵੀ 3 ਤਰੀਕ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਪ੍ਰਸ਼ਾਸਨ ਨਾਲ ਹੋਈ ਹੈ ਭਾਨੇ ਵਾਲੇ ਮਸਲੇ ਦੇ ਵਿੱਚ ਜਾਂ ਨਹੀਂ ਹੋਈ ਕੋਈ?
ਨਾ, ਮੇਰੇ ਨਾਲ ਕੋਈ ਨਾ, ਨਾ, ਮੇਰੇ ਨਾਲ ਕਿਸੇ ਨਾ ਪ੍ਰਸ਼ਾਸਨ ਦੀ ਨਾ ਕਿਸੇ ਦੀ ਗੱਲ ਹੋਈ ਹੈ, ਸਮਝ ਲੈ। ਲੱਖੇ ਨਾਲ ਵੀ ਨਹੀਂ ਉਹਦੀ ਬਹੁਤ ਮੇਰੀ ਹਜੇ ਗੱਲ ਹੋਈ। ਅੱਜ ਫੋਨ ਆਇਆ ਤੇ ਅੱਜ ਮੈਂ ਸੁਣਿਆ ਨਹੀਂ, ਹੁਣ ਦੁਬਾਰੇ ਗੱਲ ਕਰੂੰਗਾ।
ਹੁਣ ਇਹ ਚੀਜ਼ ਕਹਿ ਰਹੇ ਨੇ ਵੀ ਜਿਹੜਾ ਫੈਸਲਾ ਲਿਆ ਉਦੋਂ ਗਲਤ ਲਿਆ। ਕਈ ਬੰਦੇ ਇਹ ਚੀਜ਼ ਦਾ ਸਵਾਲ ਚੱਕ ਰਹੇ ਨੇ ਵੀ ਫੈਸਲਾ ਗਲਤ ਲੈ ਲਿਆ, ਵੀ ਉੱਥੇ ਬੈਠਣਾ ਸੀ ਜਿੰਨਾ ਟਾਈਮ ਨਹੀਂ ਛੱਡਦੇ ਸੀ।
ਇਹ ਲੋਕ ਤਾਂ ਉਹਨੇ ਬਾਬੇ ਨਾਨਕ ਨੂੰ ਕੁਰਾਹੀਆ ਕਹਿਤਾ ਸੀ।
ਉਸ ਮੌਕੇ ਦੇ ਲੋਕਾਂ ਨੇ, ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ, ਇਹਦਾ ਵੀ ਲੋਕਾਂ ਨੂੰ ਕੁਰਾਹੇ ਪਾਉਂਦਾ ਹੈ। ਬਾਬਾ ਨਾਨਕ ਕੁਰਾਹੇ ਪਾਉਂਦਾ ਸੀਗਾ ਜੇ ਆਪਾਂ ਗੱਲ ਕਰ ਲਈਏ। ਹੁਣ ਬੰਦਾ ਵਗ ਗਿਆ, ਬੋਚ ਬਚਾ ਕੇ ਮੋੜ ਲਿਆਇਆ। ਇਹ ਨੁਕਤਾਚੀਨੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਕੋਈ ਪਰਵਾਹ ਨਹੀਂ ਕਰਨੀ ਚਾਹੀਦੀ। ਮੈਨੂੰ ਦੂਜੀ ਕਰੜੀ ਗੱਲ ਕਹਿਣੀ ਪਊਗੀ, ਉਹ ਮਗਰ ਭੌਂਕਦੇ ਹੁੰਦੇ ਨੇ ਹਾਥੀਆਂ ਦੇ, ਭੌਂਕੀ ਜਾਣ, ਕੁਛ ਨਹੀਂ ਫਰਕ ਪੈਂਦਾ।
ਜੇ ਭਾਨੇ ਸਿੱਧੂ ਨੂੰ 10 ਤਰੀਕ ਨੂੰ ਸਰਕਾਰ ਰਿਹਾ ਨਹੀਂ ਕਰਦੀ, ਇਹ ਵੱਡਾ ਮੋਰਚਾ ਫਿਰ ਲਾਉਂਗੇ?
ਬਾਕਾਇਦੇ ਜੱਚ ਕੇ ਲਾਵਾਂਗੇ, ਜਿੰਨਾ ਚਿਰ ਭਾਨਾ ਰਿਹਾ ਨਹੀਂ ਹੁੰਦਾ, ਸਾਰਾ ਜ਼ੋਰ ਲਾਵਾਂਗੇ।
ਕਿਤੇ ਇਹ ਤਾਂ ਨਹੀਂ ਹੁੰਦਾ ਜਿਵੇਂ ਪਹਿਲਾਂ ਨਜ਼ਰਬੰਦ ਕਰ ਲਿਆ ਸੀ, ਫੇਰ ਘਰਾਂ 'ਚ ਹੀ ਤਾੜ ਲੈਣ?
ਉਹ ਦੇਖੋ, ਉਹ ਸਰਕਾਰ ਨਜ਼ਰਬੰਦ ਵੀ ਕਰ ਸਕਦੀ ਹੈ ਸਾਨੂੰ, ਲੱਖੇ ਨੂੰ ਜੇਲ੍ਹ 'ਚ ਭੇਜ ਸਕਦੀ ਹੈ, ਮੈਨੂੰ ਜੇਲ੍ਹ 'ਚ ਭੇਜ ਸਕਦੀ ਹੈ, ਉਹ ਸਰਕਾਰ ਦੀ ਮਰਜ਼ੀ ਹੈ। ਮਤਲਬ ਭੇਜੂ ਸਾਨੂੰ ਜੇਲ੍ਹਾਂ 'ਚ ਭੇਜੂ, ਸਰਕਾਰ ਤੇ ਵਜਨ ਪੈਣਾ ਹੈਗਾ, ਸਾਨੂੰ ਕੋਈ ਦਿੱਕਤ ਨਹੀਂ। ਪਰ ਅਸੀਂ ਜਿੰਨਾ ਚਿਰ ਭਾਨਾ ਰਿਹਾ ਨਹੀਂ ਹੁੰਦਾ, ਜਿਹੜੀ ਗੱਲ ਦੀ ਕਸਮ ਖਾ ਲਈ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ, ਹਲੇ ਤੱਕ ਪਰ ਕੋਈ ਪ੍ਰਸ਼ਾਸਨ ਨਾਲ ਫੁੱਲ ਮੀਟਿੰਗ ਦੀ ਗੱਲ ਹਲੇ ਕਲੀਅਰ ਨਹੀਂ ਆਈ ਵੀ 10 ਨੂੰ ਆ ਰਿਹਾ ਬਾਹਰ?
ਨਾ, ਮੇਰੇ ਨਾਲ ਕੋਈ ਮੀਟਿੰਗ ਨਾ, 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 ਬਿਲਕੁਲ ਨਹੀਂ, ਨਾ।
ਠੀਕ ਹੈ। ਤੇ ਇਹ ਜਿਹੜਾ 13 ਵਾਲਾ ਧਰਨਾ, ਇਹਦੇ ਵਿੱਚ ਕੋਈ ਐਮਐਸਪੀ ਦੀ ਵੀ ਪ੍ਰੋਪਰ ਗੱਲ ਹੈਗੀ, ਉਹਦੇ ਬਾਰੇ ਕੁਝ ਦੱਸ ਸਕਦੇ ਹੋ? ਐਮਐਸਪੀ ਦਾ ਕੀ ਹੈ ਵਿੱਚ? ਕਾਹਦੀ?
ਮੇਰਾ ਖਿਆਲ ਹੈ ਵੀ ਉਹ ਜ਼ਿਆਦਾ ਤਾਂ ਪ੍ਰਚਾਰ ਇਹੀ ਕਰ ਰਹੇ ਨੇ ਵੀ ਕਣਕ ਦਾ ਰੇਟ ਘਟਾ ਰਹੇ ਨੇ।
ਠੀਕ ਹੈ।
ਪਰ ਮੇਰੀ ਸਮਝ ਮੁਤਾਬਕ ਨਹੀਂ, ਐਂ ਘਟਾ ਨਹੀਂ ਸਕਦੀ ਹੁੰਦੀ ਕਦੇ ਵਾਸਤੇ ਸਰਕਾਰ, ਨਾ ਕਿਤੇ ਹੈਗਾ ਸੀ, ਉਹ ਸਾਰਾ ਘਟਾ ਘਟੂ ਕੇ ਦੇਖਿਆ ਹੈਗਾ। ਪਰ ਫਿਰ ਵੀ ਜੇ ਲੜਦੇ ਨੇ, ਮੈਂ ਕੋਈ ਮਾੜਾ ਨਹੀਂ ਕਹਿੰਦਾ ਉਹਨਾਂ ਨੂੰ, ਨਾ ਮੈਂ ਡੱਲਿਆਂ ਨੂੰ ਮਾੜਾ ਕਹਾਂ, ਨਾ ਸਰਜੀਤ ਨੂੰ ਕਹਾਂ। ਜੇ ਲੜਦੇ ਨੇ, ਉਹ ਲੋਕਾਂ ਵਾਸਤੇ ਲੜਦੇ ਨੇ, ਉਹ ਸਾਡੇ ਵਾਸਤੇ ਲੜਦੇ ਨੇ। ਅਸੀਂ ਵੀ ਲੋਕਾਂ ਵਾਸਤੇ ਲੜਦੇ ਹਾਂ, ਅਸੀਂ ਵੀ ਉਹਨਾਂ ਵਾਸਤੇ ਲੜਦੇ ਹਾਂ। ਹਾਂ, ਕਦੇ ਨਾ ਕਦੇ ਦੁਬਾਰੇ ਫੇਰ ਇਕੱਠੇ ਹੋ ਜਾਵਾਂਗੇ, ਮੋਰਚਾ ਫੇਰ ਤਕੜਾ ਹੋ ਜਾਊਗਾ, ਫੇਰ ਸਰਕਾਰ ਨੂੰ ਢਾਹ ਲਾਂਗੇ, ਪਰ ਇਕੱਲੇ ਇਕੱਲੇ ਨਹੀਂ ਢਾਹ ਸਕਦੇ। ਇਹ ਮੈਂ ਜ਼ਰੂਰ ਕਹਿਣਾ, ਮੈਂ ਵੀ ਕਹਿਣਾ, ਅਸੀਂ 37 ਜਥੇਬੰਦੀਆਂ, ਇਕੱਲੇ ਅਸੀਂ ਵੀ ਨਹੀਂ ਢਾਹ ਸਕਦੇ, ਇਕੱਲੇ ਉਹ ਵੀ ਨਹੀਂ ਢਾਹ ਸਕਦੇ। ਦੁਬਾਰੇ ਸਾਨੂੰ ਮੁੜ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਅਸੀਂ ਲਾਜ਼ਮੀ ਕਹਿੰਦੇ ਹਾਂ ਵੀ ਸਾਨੂੰ ਇਕੱਠੇ ਹੋਣ ਦੀ ਲੋੜ ਹੈ।